ਹੋਰ ਵੀ ਗਰੁੱਪ ਵਾਲਿਓ, ਕੀ ਹਾਲ ਚਾਲ ਹੈ? ਠੀਕ ਠਾਕ ਆ ਵੀਰਿਓ? ਆ ਯਾਰ ਵੀਰੇ, ਆਪਣੇ ਰਾਤ ਸਾਰੇ ਲੈ ਗਿਆ ਕੋਈ ਕਬੂਤਰ ਕੱਢ ਕੇ। ਸਾਰੇ ਸੀਗੇ ਇੱਧਰ, ਪੰਜਾਹ ਸੱਠ ਬੱਚੇ ਸੀਗੇ ਆ ਤਿੰਨ ਖੁੱਡਿਆਂ 'ਚ। ਆ ਤੋੜ ਤੇ ਜਿੰਦੇ ਜੁੰਦੇ ਆ ਜਮਾਂ ਹੀ ਖਾਲੀ ਕਰ ਗਏ ਯਾਰ ਵੀਰੇ। ਜਿਹੜੇ ਅੰਦਰ ਸੀਗੇ ਵੱਡੇ ਕਬੂਤਰ, ਉਹ ਬਚ ਗਏ, ਉਹ ਵੀ ਲੈ ਜਾਂਦਾ ਯਾਰ ਵੀਰੇ। ਹੁਣ ਮੇਰਾ ਤਾਂ ਖਹਿੜਾ ਛੁੱਟ ਜਾਂਦਾ, ਉਹ ਵੀ ਤੋੜ ਦਿੰਦੇ ਜਿੰਦਾ, ਉਹਨੂੰ ਤੋੜਨ ਨੂੰ ਕੀ ਸੀਗਾ। ਮੇਰੀ ਯਾਰ ਸਾਰੇ ਸਾਲ ਦੀ ਮਿਹਨਤ ਖਰਾਬ ਕਰਤੀ ਤੁਸੀਂ। ਹੁਣ ਕੀ ਹੋਈ ਯਾਰ ਇਹਦੇ ਨਾਲ, ਤੁਸੀਂ ਦੱਸੋ। ਪਰਮਾਤਮਾ ਤਾਂ ਦੇਖਦਾ ਹੀ ਆ ਯਾਰ ਵੀਰੇ। ਚੱਲ ਜੇ ਮੈਂ ਤਾਂ ਚੱਲ ਪਤਾ ਕਿਸੇ ਦਾ ਮਾੜਾ ਵੀ ਨਹੀਂ ਕਰਦੇ ਯਾਰ, ਕਿਸੇ ਦਾ ਫੜ ਕੇ ਵੀ ਨਹੀਂ ਰੱਖਿਆ ਜਾਂਦਾ ਕਬੂਤਰ ਖੁੱਡੇ 'ਚ। ਮੇਰੀ ਸਾਰੀ ਮਿਹਨਤ ਤੁਸੀਂ ਯਾਰ ਵੀਰੇ ਬੇਕਾਰ ਕਰਤੀ ਯਾਰ। ਕੀ ਕਹੀਏ ਯਾਰ ਕਿਸੇ ਨੂੰ। ਆਹ ਸਾਰੇ ਲੈ ਗਿਆ ਯਾਰ ਵੀਰੇ, ਸਾਰੇ ਖੁੱਡੇ ਖਾਲੀ ਕਰ ਗਿਆ। ਕੀ ਕਰੀਏ ਯਾਰ, ਕਿਹਨੂੰ ਕਹੀਏ? ਕਿਸੇ ਨੂੰ ਕਹਿ ਵੀ ਨਹੀਂ ਸਕਦੇ ਯਾਰ ਭਰਾਵਾ। ਚੱਲ ਪਰਮਾਤਮਾ ਆਪੇ ਭਲਾ ਕਰੂ ਉਹਦਾ। ਹਜੇ ਯਾਰ ਵੀਰੇ ਕੱਲ੍ਹ ਹੀ ਵੀਡੀਓ ਬਣਾਈ ਸੀ ਮੈਂ ਸਾਰੇ ਕਬੂਤਰਾਂ ਦੀ। ਚਲ ਵੀਡੀਓ ਤਾਂ ਹੁਣ ਮੈਂ ਕੀ ਪਾਉਣੀ, ਹੁਣ ਤਾਂ ਜਿਹੜਾ ਲੈ ਗਿਆ ਲੈ ਗਿਆ ਯਾਰ ਵੀਰੇ। ਟਾਲ ਯਾਰ ਭਰਾਵਾ, ਜੇ ਲੈ ਕੇ ਗਿਆ। ਮੇਰੀ ਸਾਂਭ ਬਹੁਤ ਕੀਤੀ ਹੋਈ ਆ, ਉੱਡਣਗੇ ਬਹੁਤ। ਵਿੱਚ ਬੁੱਚੇ ਨਾ ਸੌ ਸੌ ਨੂੰ ਰੱਖ ਲਿਓ, ਕੋਈ ਨਾ ਖਬਰਾਂ ਤੁਹਾਡੇ ਹੀ ਘਰ ਪੂਰੇ ਕਰ ਦੇਣਾ ਇਹ। ਆ ਵੀਰੇ ਯਾਰ ਸਾਰੇ ਲੈ ਗਿਆ। ਖੁੱਡੇ ਸੀਗੇ ਆਪਣੇ ਅੰਦਰਲੇ, ਵੱਡੇ ਕਬੂਤਰ ਬਚ ਗਏ ਵੀਰੇ, ਉਹ ਵੀ ਆਪਾਂ ਮੋੜ ਦਿੰਦੇ ਹਾਂ ਜਿਹਦੇ ਜਿਹਦੇ ਹੈਗੇ ਹੁਣ। ਬਸ ਕਬੂਤਰ ਹੀ ਨਹੀਂ ਰੱਖਣੇ ਯਾਰ ਵੀਰੇ। ਧੰਨਵਾਦ ਯਾਰ ਵੀਰੇ ਸਾਰਿਆਂ ਦਾ। ਇਹ
ਕਿਵੇਂ ਹੋ ਬਾਈ ਸਾਰੇ?
ਲੈ ਵੀ ਉਸਤਾਦ,
ਹੋਰ ਸਾਰੇ ਠੀਕ ਠਾਕ ਬਾਈ? ਆਪਦੇ ਘਰ ਪਰਿਵਾਰ ਠੀਕ ਠਾਕ ਬਾਈ?
ਆਹ ਕਬੂਤਰੀਆਂ ਨੇ ਆਪਣੇ ਆਪਣੇ
ਬਾਈ ਆ ਆਪਣੇ ਭਰਾ ਦੇ ਕਬੂਤਰ ਚੋਰੀ ਹੋ ਗਏ ਪਿੰਡ ਕਾਲਖ, ਜ਼ਿਲ੍ਹਾ ਲੁਧਿਆਣਾ ਤੋਂ।
ਨਾਲ ਹੀ।
ਇਹ ਕੱਲ੍ਹ ਚੋਰੀ ਹੋਏ ਨੇ ਮੈਨੂੰ ਲੱਗਦਾ, ਲੋਹੜੀ ਵਾਲੇ ਦਿਨ ਰਾਤ ਨੂੰ, ਪਤਾ ਨਹੀਂ ਲੋਹੜੀ ਤੋਂ ਇੱਕ ਦਿਨ ਪਹਿਲਾਂ, ਲੋਹੜੀ ਵਾਲੇ ਦਿਨ ਹੀ ਹੋਏ ਨੇ ਬਾਈ ਰਾਤ ਨੂੰ।
ਠੀਕ ਆ,
ਕਬੂਤਰ ਦੇਖ ਲਓ ਭਰਾ, ਜੇ ਕਿਸੇ ਵੀ ਇਲਾਕੇ 'ਚ ਗਏ ਹੋਣ ਤਾਂ ਭਰਾ ਬਣ ਕੇ ਦੱਸਿਓ ਯਾਰ ਜ਼ਰੂਰ।
ਬਾਕੀ ਦੋਵੇਂ।
ਅਤੇ ਆਹ ਹੱਥ ਪੱਠੇ ਸੀਗੇ ਭਰਾ ਦੇ ਉੱਡਣ ਵਾਲੇ, ਆਹ ਦੇਖ ਲਓ ਬਾਈ, ਆਹ ਰੰਗ ਵੀ ਲੱਗੇ ਹੋਏ ਨੇ। ਜੇ ਕਿਸੇ ਇਲਾਕੇ 'ਚ ਗਏ ਹੋਣ ਤਾਂ ਭਰਾ ਬਣ ਕੇ ਜ਼ਰੂਰ ਦੱਸਿਓ ਆਪਣੇ, ਚਾਹੇ ਆਪਣੀ ਆਹ ਵੀਡੀਓ 'ਤੇ ਕਮੈਂਟ ਕਰ ਦਿਓ।
ਠੀਕ ਆ ਬਾਈ, ਉਹ ਨੰਬਰ ਬਾਈ ਉਹਨਾਂ ਦੇ ਇੱਕ ਦੋ ਸੀਗੇ, ਫਿਰ ਮੈਂ ਕਿਹਾ ਕਿਹੜਾ ਪਾਈਏ, ਚੱਲ ਕੋਈ ਨਹੀਂ ਬਾਈ ਇਹਦੇ ਤੋਂ ਦੱਸ ਦਿਓ ਜੇ ਕਿਸੇ ਇਲਾਕੇ 'ਚ ਗਏ ਹੋਣ। ਠੀਕ ਆ ਬਾਈ, ਕਿਉਂਕਿ ਆਪਣੇ ਕਈ ਇਲਾਕਿਆਂ 'ਚ ਵੀਡੀਓ ਦੇਖਦੇ ਨੇ ਭਰਾ ਆਪਣੇ। ਚੱਲ ਮੈਂ ਕਿਹਾ ਕਈ ਵਾਰੀ ਕਿਸੇ ਕੋਲੇ ਪਹੁੰਚੇ ਹੁੰਦੇ ਨੇ ਜਾਂ ਕਿਸੇ ਦੇ ਪਿੰਡ ਪਹੁੰਚੇ ਹੁੰਦੇ ਨੇ। ਆਹ ਦੇਖ ਲਓ ਭਰਾ, ਆਹ ਸਾਰੇ ਕਬੂਤਰ ਚੋਰੀ ਹੋ ਗਏ ਭਰਾ ਦੇ, ਬਹੁਤ ਮਾੜੀ ਗੱਲ ਆ ਯਾਰ, ਸ਼ੌਂਕ ਹੀ ਮਰ ਜਾਂਦਾ ਬੰਦੇ ਦਾ। ਆਹ ਦੇਖ ਲਓ ਜਿਵੇਂ ਆਹ ਰੋਜੇ ਨੇ, ਕਾਲੇ ਚੀਨੇ ਨੇ, ਇਹ ਕਬੂਤਰਾਂ ਦੀ ਲਾਗੀ ਨਿਸ਼ਾਨੀ ਆ। ਜੇ ਕਿਸੇ ਦੇ ਪਿੰਡ ਗਏ ਹੁਣ ਭਰਾ ਬਣ ਕੇ ਤਾਂ ਦੱਸਿਓ ਯਾਰ। ਬਾਅਦ 'ਚੋਂ ਵੀ ਧਿਆਨ ਰੱਖਿਓ ਕਿਉਂਕਿ ਕਬੂਤਰ ਉੱਡਣ ਵਾਲੇ ਹੀ ਨੇ ਭਰਾ ਦੇ, ਕੱਢੂਗਾ ਹੁਣ ਕੋਈ ਬੰਦਾ, ਠਹਿਰ ਕੇ ਕੱਢੇ ਚਾਹੇ। ਜੇ ਕੋਈ ਨਸ਼ੇ ਨੁਸ਼ੇ ਵਾਲੇ ਹੋਏ ਫਿਰ ਤਾਂ ਚੱਲ ਵੇਚਣੇ ਹੀ ਹੋਣਗੇ ਉਹਨਾਂ ਨੇ ਤਾਂ, ਜੇ ਦੂਜੇ ਲੋਟ ਵਾਲੇ ਹੋਏ ਕੋਈ ਰੱਖਣ ਵਾਲੇ ਫਿਰ ਤਾਂ ਕੱਢਣਗੇ ਰੋਕ ਕੇ ਰੰਗ ਰੁੰਗ ਬਦਲ ਕੇ। ਆਹ ਕਾਲੇ ਕੂਲੇ ਕਬੂਤਰਾਂ ਦਾ ਧਿਆਨ ਰੱਖਿਓ ਭਰਾ ਬਣ ਕੇ। ਕਾਲਖ ਪਿੰਡ ਤੋਂ ਨਿਕਲੇ ਨੇ ਲੁਧਿਆਣੇ ਜ਼ਿਲ੍ਹੇ 'ਚੋਂ, ਇੱਧਰ ਅਹਿਮਦਗੜ੍ਹ ਮੰਡੀ ਲਾਗੇ ਡੇਹਲੋਂ ਸਪਾਰ ਦੇ ਲਾਗੇ। ਠੀਕ ਆ ਬਾਈ। ਹੋਰ ਭਰਾ ਬਹੁਤ ਯਾਰ ਮਾੜੀ ਗੱਲ ਆ ਯਾਰ, ਕਿਸੇ ਦਾ ਸ਼ੌਂਕ ਖਰਾਬ ਕਰਨਾ ਬਹੁਤ।
ਸਾਲਾ ਹਨੇਰਾ ਜਿਹਾ ਪੈਂਦਾ।